ਆਓ ਜੀ। ਕੀ ਨਾਮ ਤੁਹਾਡਾ?
D S P Hargurdev Singh sir.
D S P
Hargurdev Singh.
ਬੈਠ।
Thank you
ਮੈਂ ਠੀਕ ਇਹਨਾਂ ਨੂੰ ਬੁਲਾਉਣਾ ਸੀ।
sir. Sir, the state support.
ਛੇ ਗਿਆਰਾਂ ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ, ਜੋ ਧਾਰਾ ਲਾਈ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ।
ਜੀ ਸਰ। ਜੀ ਸਰ।
ਕਿੰਨੀ ਤਰੀਕ ਨੂੰ ਲਾਈ ਇਹ?
ਸਰ, ਚਾਰ ਤਰੀਕ ਨੂੰ ਐਫ I R ਦਰਜ ਹੋਈ ਸਰ, ਤਿੰਨ ਤਰੀਕ ਨੂੰ ਕੰਪਲੇਂਟ ਮਿਲੀ ਸੀ ਸਰ।
ਹੂੰ
ਤੇ ਤਿੰਨ ਤੋਂ ਬਾਅਦ ਚਾਰ ਤਰੀਕ ਨੂੰ ਇਹਦੇ 'ਚ ਡੀ ਏ ਲੀਗਲ ਦੀ ਰਾਏ ਲੈਣ ਤੋਂ ਬਾਅਦ ਐਸ ਐਸ ਪੀ ਸਾਹਿਬ ਵੱਲੋਂ ਸਾਈਬਰ ਪੁਲਿਸ ਸਟੇਸ਼ਨ ਵਿੱਚ ਪਰਚਾ ਦਰਜ ਹੋਇਆ ਸਰ।
ਓਕੇ, ਚਾਰ ਤਰੀਕ ਨੂੰ।
ਹਾਂਜੀ।
ਅੱਜ ਤਰੀਕ ਹੋ ਗਈ
ਹਾਂ ਸਰ।
ਦਸ।
ਜੀ ਸਰ। ਸਰ, ਇਹ ਸਟੇਟ
ਪਿਛਲੇ ਪੰਜਾਂ ਦਿਨਾਂ ਚ ਵਿਚਾਲੇ ਕਿਆ ਕੀਤਾ, ਉਹ ਰਿਪੋਰਟ ਚਾਹੀਦੀ ਮੈਨੂੰ। ਇਹੀ ਹੈ ਨਾ?
ਸਰ, ਇਹਦੇ 'ਚ ਮਦਈ ਸ਼੍ਰੀ ਸਰਬਜੋਤ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ। ਉਹ ਕੱਲ੍ਹ ਹੀ ਸ਼ਾਮ ਨੂੰ ਤਫਤੀਸ਼ ਹੋਏ ਆ ਸਰ ਇਹਦੇ ਵਿੱਚ, ਤੇ ਕੱਲ੍ਹ ਉਹਨਾਂ ਕੋਲ ਸਰ ਸਰਟੀਫਿਕੇਟ ਲਿਆ ਸੀ, ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਾ ਵੜਿੰਗ ਦੇ ਸਰ, ਉਹਦੀ ਲੈਕਚਰ ਦੀ ਪੈਨ ਡਰਾਈਵ।
ਹੂੰ ਹੂੰ ਰੋਜ਼ ਹੂੰ ਪੰਜਾਬ ਪੁਲਿਸ ਕਮੇਟੀ ਦੇ ਮੁਕੱਦਮਾ ਦੀ ਤਫਤੀਸ਼ ਵੱਲੋਂ ਸਰਬਜੋਤ ਸਿੰਘ ਉੱਤਰ ਲੇਟ ਬੂਟਾ ਸਿੰਘ
ਇਹ ਸਰਟੀਫਿਕੇਟ ਲਗਾਇਆ ਸੀ ਸਰ ਕੋਲ।
ਮੁਕੱਦਮਾ ਸ਼ਾਮਲ ਤਫਤੀਸ਼ ਹੋਣ ਲਈ। ਜਿਹੜਾ ਤੁਸੀਂ ਸੰਪਰਕ ਕੀਤਾ ਹੈ, ਕਦੋਂ ਕੀਤਾ ਜੀ?
ਤੇ ਸਰ, ਅਸੀਂ ਚਾਰ ਤਰੀਕ ਨੂੰ ਵੀ ਕਾਲ ਕੀਤੀ ਸੀ, ਪੰਜ ਨੂੰ ਵੀ, ਛੇ ਨੂੰ ਵੀ ਸਰ ਕਾਲ ਕੀਤੀ ਸੀ। ਫਿਰ ਸਰ ਲਿਖ ਕੇ ਵੀ ਉਹਨਾਂ ਨੂੰ ਦਿੱਤਾ ਸੀ। ਫਿਰ ਸਰ ਇਹ ਹੈ
ਉਹਨਾਂ ਦਾ ਜਾਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਅਮਰਿੰਦਰ ਸਿੰਘ ਭਾਸ਼ਣ ਦੀ ਮੰਗ ਕੀਤੀ। ਜਿਨ੍ਹਾਂ ਸੋਰਸਾਂ ਤੋਂ ਉਹਨਾਂ ਨੂੰ ਪਤਾ ਲੱਗਾ ਉਸ ਬਾਰੇ ਵੀ। ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ, ਪੈਨ ਡਰਾਈਵ ਦੀ, ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ?
ਸਰ। ਸਰ, ਨਹੀਂ ਸਰ, ਨਹੀਂ ਸੀ।
ਫਿਰ ਪਰਚਾ ਕਿੱਦਾਂ ਦਰਜ ਕੀਤਾ?
ਤੇ ਸਰ ਕੰਪਲੇਂਟ ਆਈ ਸੀ ਤੇ ਵੀਡੀਓ ਵਾਇਰਲ ਹੋਈ ਸੀ ਜਿਹੜੀਆਂ, ਉਹਨਾਂ ਦੇ ਆਧਾਰ ਤੇ ਕੀਤੀ ਸੀ ਸਰ। ਡਾਊਨਲੋਡ ਵੀ ਕੀਤੀਆਂ ਸੀ ਕੁਛ ਜਿਹਨਾਂ ਉਹਨਾਂ ਦੇ।
ਹਾਂ, ਫਿਰ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀ ਹੈ?
ਤੇ ਸਰ, ਉਹਦੀ ਓਰੀਜਨਲ ਜਾਣਨ ਵਾਸਤੇ ਸਰ ਚਾਹੀਦੀ ਸੀ।
ਜੀ ਠੀਕ।
ਤੇ ਸਰ, ਅਜੇ ਉਹ 'ਚ ਟੈਕਨੀਕਲ ਵੀ ਆਉਣਾ ਇਹਦੇ ਵਿੱਚ ਸਰ। ਅਸੀਂ ਪੈਂਹਠ ਬੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸੈੱਲ ਤੋਂ ਵੀ ਉਹ ਕੋਈ ਉਹਦੇ 'ਚ ਛੇੜਖਾਨੀ ਨਹੀਂ ਕੀਤੀ ਗਈ।
ਹੂੰ ਛੇੜਖਾਨੀ ਨਹੀਂ ਕੀਤੀ। ਤਿਆਰੀ ਕੀਤੀ?
ਸਰ, ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇਹਦੇ 'ਚ ਅਸੀਂ ਰੇਡ ਵੀ ਕਰ ਚੁੱਕੇ ਹਾਂ। ਇਹਦੇ 'ਚ ਸਾਨੂੰ ਸਰ, ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸ ਪੀ ਡੀ ਸਾਹਿਬ ਸੀ, ਹੋਰ ਵੀ ਡੀ ਐਸ ਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸੀ।
ਹਾਂ, ਤਰਨ ਤਾਰਨ ਹੈ ਨਹੀਂ ਚੋਣ ਰੈਲੀ ਚ?
ਨਹੀਂ ਸਰ, ਤਰਨ ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ ਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ, ਐਡਰੈਸ ਜੀ। ਜੀ ਸਰ।
ਕੱਲ੍ਹ ਇਹ ਤਰਨਤਾਰਨ ਸੀ ਤੇ ਇਸ ਉੱਤੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ ਪਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਨਵਾਂ ਸ਼ਹਿਰ
ਸਰ, ਸੋਰਸ ਲੱਗੇ ਸਾਡੇ ਸਰ ਜਿਹੜੇ।
ਪੋਸਟ ਪਈ ਉਹ ਆ।
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ, ਉਹ ਸਾਰਾ ਕੁਛ ਕਰ ਲਾਂਗੇ।
ਹੂੰ ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਮੈਂ ਕਿਹਾ ਸਰ, ਬਿਲਕੁਲ ਸਾਰਾ ਕੁਛ ਤੁਸੀਂ ਫਾਈਲ ਦੇਖੋ ਕੰਪਲੀਟ ਕੀਤੀ ਹੈ ਸਰ, ਬਿਲਕੁਲ।
ਹਾਂ,
ਇਹ
ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਨਾ ਸਰ, ਅਸੀਂ ਉਹ ਕਰ ਲੈਣਾ ਜੀ ਕੰਪਲੀਟ, ਅਰੈਸਟ ਕਰਾਂਗੇ ਜੀ ਸਰ, ਬਿਲਕੁਲ ਡੈਫੀਨੇਟਲੀ।
ਹੂੰ ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਬਈ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਤੁਸੀਂ,
ਸਰ, ਟੈਕਨੀਕਲ ਤੇ ਸਰ ਹਫ਼ਤਾ ਦਸ ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ ਜਿਹੜਾ ਪੈਂਹਠ ਬੀ ਦਾ ਸਰਟੀਫਿਕੇਟ ਲੈਣਾ ਸਰ, ਉਹ ਓਰੀਜਨਲ ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ ਜੀ।
ਕਿੱਥੋਂ ਮਿਲਣਾ ਉਹ? ਕਿੱਥੋਂ?
ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ ਡੀ ਆਈ ਆਫਿਸ ਦੇ ਵਿੱਚ ਹੈਗਾ।
ਫੋਰੈਂਸਿਕ ਲੈਬ ਵਿੱਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਹਾਂਜੀ, ਫੋਰੈਂਸਿਕ ਲੈਬ, ਐਫ ਐਸ ਐਲ ਲੈਬ ਤੋਂ।
ਜਿਹੜੀ ਮੋਹਾਲੀ ਆ ਉਹ
ਸਰ ਉੱਥੇ ਵੀ ਹੈਗੀ ਹੈ ਸਰ ਜੇ ਜੀ ਪਹਿਲੋਂ ਅਸੀਂ
ਉਹ ਮੈਨੂੰ ਦੇ ਦਿਓ, ਮੈਂ ਚੌਵੀ ਘੰਟੇ 'ਚ ਕਢਾ ਦਿੰਦਾ।
ਕਰਵਾ ਲਾਂਗੇ, ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ, ਕਰਵਾ ਲੈਂਦੇ ਜੀ ਅਸੀਂ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ। ਹੂੰ ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਏ ਉਹਨਾਂ ਨੇ।
ਹਾਂਜੀ ਹਾਂਜੀ ਸਰ, ਫਿਰ ਉਹ ਕਰਵਾ ਲੈਣਾ ਅਸੀਂ, ਕਰਵਾ ਲਾਂਗੇ। ਇਹ ਤਾਂ ਸਰ ਦੱਸੋ, ਇਹ ਤਾਂ ਸਰ ਕਲੀਅਰ ਕੱਟ ਬਿਲਕੁਲ ਇਹਨਾਂ ਨੇ ਵੀ ਆਪ ਹੀ ਆਪਣੇ ਬਰਖਲਾਫ ਇਹਦਾ ਹੈਗਾ ਸਾਡੇ ਕੋਲ ਸਬੂਤ ਸਾਰਾ, ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ ਇਹ ਸੌ ਪਰਸੈਂਟ ਅਸੀਂ ਅਰੈਸਟ ਵੀ ਕਰਾਂਗੇ।
ਅੱਜ ਤਰੀਕ ਕਿੰਨੀ ਹੋ ਗਈ? ਦਸ। ਡੀਐਸਪੀ ਸਾਹਿਬ ਦੇਖੋ, ਸਰਦਾਰ ਬੂਟਾ ਸਿੰਘ
ਸਰ ਸਾਡੇ ਬੜੇ ਸਨਮਾਨਯੋਗ ਹੈ ਜੀ,
ਸਨਮਾਨਯੋਗ ਪੰਜਾਬ ਦੀ ਸ਼ਖਸੀਅਤ, ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ। ਤੇ ਉਸ ਤੋਂ ਬਾਅਦ ਅੱਠ ਵਾਰ ਦੇ ਐਮਪੀ
ਐਮਪੀ ਸਰ, ਮਿਨਿਸਟਰ ਹੈ ਸਾਡੇ, ਮਿਨਿਸਟਰ ਹੈ ਸਾਡੇ
ਮਿਨਿਸਟਰ, ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਕੱਲਾ ਛੱਡਤਾ ਨਾ, ਸਾਰੀਆਂ ਪਾਰਟੀਆਂ ਨੇ, ਤੇ ਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ, ਤੇ ਜਲੌਰ ਤੋਂ ਐਮਪੀ ਬਣ ਗਿਆ ਆਜ਼ਾਦ।
ਸਰ। ਹਾਂਜੀ ਸਰ, ਲੜੇ ਜੀ,
ਐਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ, ਤੇ ਰਾਜਸਥਾਨ ਨੇ ਵੀ ਵੋਟਾਂ ਪਾਤੀਆਂ, ਉਹਨਾਂ ਨੇ ਵੀ ਮਾਣ ਸਨਮਾਨ ਕੀਤਾ।
ਜੀ ਸਰ, ਲੜੇ। ਬਾਤ
ਅਸੀਂ ਪੰਜਾਬੀਆਂ ਨੇ ਮਾਣ ਸਨਮਾਨ ਕਿਉਂ ਕਰਾਉਣਾ?
ਸਰ, ਵੈਲ ਐਜੂਕੇਟਡ ਪਰਸਨ ਹੈ ਸਰ, ਉਸ ਟਾਈਮ ਤੇ ਐਮ ਏ ਤੇ ਇੱਕ ਇਹ ਵੀ ਸਰ ਕਾਫੀ
ਪੀ ਐਚ ਡੀ ਬੁੰਦੇਲਖੰਡ ਯੂਨੀਵਰਸਿਟੀ ਤੋਂ,
ਪੀ ਐਚ ਡੀ, ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਇਹਨਾਂ ਦੀ ਪਕੜ ਸੀ, ਇੰਗਲਿਸ਼ ਦਾ ਫਲੋ ਬਹੁਤ ਜ਼ਿਆਦਾ ਸੀ।
ਦੇਖ ਲਓ ਜੀ, ਬਹੁਤ ਸੋਹਣਾ, ਸ਼ਾਬਾਸ਼।
ਮੈਂ ਭਾਸ਼ਣ ਸੁਣਿਆ ਸਰ।
ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ, ਉਹਨੂੰ ਉਹਦੀ ਹੀ ਜਾਤ ਪਰਖ ਲਈ, ਉਹਦਾ ਹੀ ਰੰਗ ਰੰਗ ਕਾਲਾ ਕੋਲਾ।
ਚੇਅਰਮੈਨ ਸਰ ਪਹਿਲੀ ਵਾਰੀ ਜਿਹੜੇ, ਹਾਂਜੀ ਹਾਂਜੀ। ਸਰ, ਇਹਨਾਂ 'ਚ ਜਦੋਂ ਬੰਦੇ ਦਾ ਜਦੋਂ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਅਹ, ਨਕਲ ਕਰਨੀ ਚਾਹੁੰਦੇ ਕਿਸੇ ਦੀ, ਤੇ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ।
ਹੂੰ
ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਵੀ ਆਪਣੀ ਲੈਂਗੁਏਜ ਜਿਹੜੀ ਗਲਤ ਯੂਜ਼ ਕੀਤੀ।
ਇਸ ਮਾਮਲੇ ਦੇ ਵਿੱਚ
ਸਰ, ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ ਮੈਂ ਵਿਸ਼ਵਾਸ।
ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ, ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ?
ਨਹੀਂ ਸਰ, ਡੇਲੀ ਅਪਡੇਟ ਨਾ ਪਾਓ ਜੀ, ਪੰਦਰਾਂ ਤੋਂ ਵੀਹ ਕੁ ਦਿਨ ਤੇ ਦਿਓ ਸਰ, ਕਿਉਂਕਿ ਸਿਕਸਟੀ ਦਿਨ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਕਰਨੀ ਹੈ ਜੀ। ਐਸ ਸੀ ਐਸ ਟੀ ਐਕਟ ਲੱਗਿਆ ਸਰ, ਉਹ 'ਚ ਅਸੀਂ ਸਿਕਸਟੀ ਡੇ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ, ਉਹ ਕਰ ਲੈਣੀ ਜੀ ਅਸੀਂ ਵੀ। ਸਾਡੀਆਂ ਟੀਮਾਂ ਸਰ ਬਣੀਆਂ ਵਾ ਬਿਲਕੁਲ ਸਰ, ਤੇ ਸਭ ਕੁਛ ਹੋ ਰਿਹਾ ਜੀ।
ਕਿੰਨੇ ਦਿਨ?
ਤੁਸੀਂ ਵੀਹ ਕੁ ਦਿਨ ਦੇ ਦਿਓ ਸਰ।
ਨਹੀਂ, ਵੀਹ ਦਿਨ। ਇਹ ਤਾਂ
ਸਰ ਉਹ ਤਾਂ ਸਰ ਇਨਵੈਸਟੀਗੇਸ਼ਨ ਇਹ ਸਿਕਸਟੀ ਡੇ ਦੇ ਵਿੱਚ ਕਰਨੀ ਹੈ ਕੰਪਲੀਟ, ਸੱਠ ਦਿਨ ਦੇ ਵਿੱਚ ਕਰ ਲੈਣੀ ਜੀ ਅਸੀਂ।
ਇਦਾਂ ਆ ਵੀ ਇਹ ਤਾਂ ਇਦਾਂ ਹੈ ਨਾ ਬਈ ਵੀ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ 'ਚ ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਸਰ ਕਰ ਲਾਂਗੇ ਸਰ ਅਸੀਂ। ਅਹ, ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ। ਇਹ ਕਹਿੰਦੇ ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਦਿਵਾਉਂਦਾ, ਮੈਂ ਕਰਕੇ ਮੈਂ ਬੀਇੰਗ ਆਪਣੇ ਐਸਐਸਪੀ ਮੈਂ ਵਿਸ਼ਵਾਸ ਦਿਵਾਉਂਦਾ ਵੀ ਸਰ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾਵਾਂਗੇ।
ਵੀਹ ਤਰੀਕ,
ਠੀਕ
ਉੱਨੀ ਸੌਰੀ ਨਵੰਬਰ, ਵੀਰਵਾਰ, ਵੀਹ ਨੂੰ ਆ ਗਿਆ,
ਉੱਨੀ ਨੂੰ ਕੇਸ ਲੱਗੇ ਹੋਏ ਆ।
ਉੱਨੀ ਨੂੰ ਕੇਸ ਲੱਗੇ ਹੋਇਆ, ਉੱਨੀ ਨੂੰ ਕੇਸ ਲੱਗੇ ਹੋਇਆ, ਵੀਹ ਤਰੀਕ।
ਜੀ sir, thank you sir.
ਕਮੀ ਨਾ ਰੱਖਿਓ।
ਬਿਲਕੁਲ ਸਰ, ਕੋਈ ਹੈ ਹੀ ਨਹੀਂ ਸਰ ਇਹਦੇ 'ਚ ਤੇ ਨਾਲੇ ਸਰ।